ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਆ ਸੀਗਾ ਜਿਹੜੀ ਥੋੜਿਆ ਆ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਆ ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ 파ੜ ਗਿਆ ਤੇ ਟਾਂਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੋਾਕਾਂ ਦਾ ਪਿਆ ਹੋਇਆ ਇਕੱਲਾ ਕਮਾਉਣ ਵਾਲਾ ਜੀ ਜੀ ਦੀਆਂ ਕਿਹੜੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੀ ਮਤਲਬ ਤੁਹਾਡੀ ਵਿਖਦੀ ਹੈ ਕਰੇਗਾ ਡੋਰ ਤੂੰ ਲੈ ਕੇ ਸੀਰਮ ਸਾਹਿਬ ਨਾਲ ਤਾਂ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾਉਂਦਾ ਮੈਂ ਸਾਰੀਆਂ ਇੱਕ ਬੰਦਾ ਚੱਕ ਲਿਆ 10 ਬੰਦੇ ਡੋਰਾਂ ਵਿੱਚ ਹੀ ਜਾਂਦੇ ਐ ਐਮ ਐਲ اے ਸਾਹਿਬ ਮੈਨੂੰ ਨਾਂ ਦਿਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਹੀਂ ਜੇ ਤੁਹਾਨੂੰ ਪਤਾ ਵਿਖਦੀ ਹੈ ਤਾਂ ਮੈਨੂੰ ਨਾਂ ਦੇ ਕੇ ਉਹਨਾਂ ਨੇ ਕਿੱਥੋਂ ਲੈ ਕੇ ਹੁੰਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸ਼ਹਿਰ ਚ ਸਦਾ ਦੁਕਾਨਾਂ ਬਹੁਤ ਨੇ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਤਾਂ ਮਤਲਬ ਤੁਹਾਨੂੰ ਪਤਾ ਹੈ ਕਿ ਕਿੱਥੇ ਵਿਖਦੀ ਹੈ ਯਾਰ ਮੇਰੇ ਨਾਲ ਹੁਣ ਤੂੰ ਬਾਲਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਬੰਦੇ ਸਾਹਿਬ ਪਹਿਲੇ ਸਾਹਿਬ ਇਹ ਕਰੇ ਕਿ ਨਹੀਂ ਵੇਚਨੇਗੇ ਐਮ ਐਲ ਏ ਸਾਹਿਬ ਜਿਹੜਾ ਦੁਲੀ ਵੇਤਰਾ ਗੋਲ ਕਰਾ ਮਾ ਪ੍ਰਧਾਨਪੁਰ ਸਾਈਡ ਦਾ ਐਮ ਐਲ ਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲਓ ਮੈਂ ਹੁਣ ਵੀ ਥੋੜੀ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਪਾਸੇ ਮੈਂ ਤੁਹਾਨੂੰ ਰਿਕਵੈਸਟ ਕਰਦਾ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰ ਲਈ ਜਾ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾ ਯਾਰ ਸਾਨੂੰ ਨਾ ਸਿਖਾ ਮੇਰੇ ਸੋਨੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਐਮ ਐਲ ਏ ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨਹੀਂ ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ ਮੈਂ ਤੁਹਾਨੂੰ ਦੱਸਦਾ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇੰਦ ਹੋ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫਿਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਸਰ ਦਾ ਰਿਟਾਇਰਮੈਂਟ ਲੈਣੀ ਹੈ ਕੋਸਮਾਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦਉ ਤੁਸੀ ਕਰਵਾ ਦਿਓ ਜੇ ਤੁਹਾਨੂੰ ਦਿਲ ਕੀਤਾ ਇਹ ਤੁਹਾਡੇ ਵਸ ਦਾ ਇਹ ਤੁਹਾਡੇ ਵਸ ਦਾ ਰੋਗ ਨਹੀਂ ਹੈ ਪਖਾਨਕੋਟ ਪਖਾਨ ਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰਵਾਓ ਥੋੜੇ ਪੱਲੇ ਹੈ ਕੀ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਕੋਈ ਨਹੀਂ ਮੈਂ ਖੜ ਜਾ ਮੈਂ ਤੇਰੇ ਨਾਲ ਕਰਦਾ ਗੱਲ ਥਾਣਿਆਂ ਕੀ ਕਰਨਾ ਕਰ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਆ ਦੇਖੋ ਇਹ ਤੁਹਾਡੇ ਚੁਣੇ ਹੋਏ ਲੋਕ ਐ ਸਰਪੰਚਾਂ ਜਦੋਂ ਆਹ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ ਪੁਲਿਸ ਉਹ ਨਹੀਂ ਕਰਦੀ ਹੁਣ ਮੈਂ ਤਾਂ ਆਪਦੇ ਵੱਲੋਂ ਤੁਸੀਂ ਵੀ ਸੁਣਿਆ ਨਾ ਅਨਾਉਂਸਮੈਂਟ ਸੁਣ ਲਈ ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈਜੀ ਕਰਾਈ ਅਨਾਉਂਸਮੈਂਟ ਤੁਸੀਂ ਸੁਣਿਆ ਸਾਰਿਆਂ ਨੇ ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਆ ਚਾਹੇ ਕੋਈ ਸੱਟੇ ਦਾ ਕੰਮ ਕਰਦਾ ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਚਾਹੇ ਕੋਈ ਚੋਰੀਆਂ ਕਰਦਾ ਚਾਹੇ ਕੋਈ ਖੋਹਾਂ ਕਰਦਾ ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋਸ ਆ ਜਾ ਬਣਦੀ ਕਾਨੂੰਨ ਦੇ ਮੁਤਾਬਕ ਮੈਂ ਇੱਕ ਜੀ ਸਿੱਖੀ ਹੈ ਜੀ ਮੈਂ ਜਿਹੜੇ ਦਿੰਦੀ ਇਹ ਵਰਦੀ ਪਾਈ ਆ ਨਾ ਉਸ ਜਾਂਦਾ ਆਪਦੀ ਤਨਖਾਹ ਤੋਂ ਬਿਨਾ ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ ਮੈਂ ਆਪਦੀ ਤਨਖਾਹ ਤੋਂ ਬਿਨਾ ਕਦੇ 1 ਰੁਪਿਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ ਮੈਂ ਕਦੇ 1 ਰੁਪਿਆ ਵੀ ਇਹੋ ਜਿਹਾ ਹਰਾਮ ਦਾਬ ਦੇ ਘਰੇ ਨਹੀਂ ਲੈ ਕੇ ਗਿਆ ਤੇ ਪੁਲਿਸ ਬਦਨਾਮ ਹੁੰਦੀ ਆ ਸਾਰੀ ਤਵਾ ਲੱਗਦਾ ਪੁਲਿਸ ਤੇ ਕਦੇ ਕਿਸੇ ਨੂੰ ਆਖੇ ਕਿਸੇ ਨੇ ਨਹੀਂ ਕਿ ਕਿਸੇ ਮੰਤਰੀ ਨੂੰ ਨਹੀਂ ਕਹਿਣਾ ਕਿਸੇ ਐਮਐਲਏ ਨੂੰ ਨਹੀਂ ਕਹਿਣਾ ਕਿਸੇ ਨੂੰ ਵੀ ਨਹੀਂ ਤੋਂੋਂ ਮੇਰੇ ਕੋਈ ਜਾ ਕੇ ਕਹਿੰਦਾ ਨਹੀਂ ਠੀਕ ਹੈ ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹਾ ਮੁਹਿੰਮ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ ਕੋਈ ਬੰਦਾ ਭੁੱਖਾ ਨਾ ਸੌਵੇ ਜੀ ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹੋ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਜੀ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ चंगिया चीजा पिंड लागू करा साफ सफाई पर ध्यान देवे एम एल ए साहब का फिर बदली करा मेरी इन्होंने की हेलो हाँ जी एम एल ए साहब बंद भेजे भेजे नहीं जनाब ਬੰਦੇ ਤਾਂ ਨਹੀਂ ਭੇਜੇ ਜਾਣੇ ਜੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਮ ਦੇ ਡਿਊਟੀ ਸਰ ਉਹ ਮੇਰੀ ਗੱਲ ਸੁਣ ਕਾਕਾ ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਦੋ ਦੋਨਾਂ ਦਾ ਆਪਸ ਵਿੱਚ ਝਗੜਾ ਸੀ ਬੀਪੀ ਉਹਨਾਂ ਨੇ ਵਧਾਤਾ ਤੈਨੂੰ ਕੁਛ ਗੁੱচ্চਾ ਨੀਵਾ ਬੋਲਿਆ ਗਿਆ ਤੇ ਚੱਲ ਕੋਈ ਗੱਲ ਨਹੀਂ ਆਪਾਂ ਮਿਲਦੇ ਜੁਲਦੇ ਰਹਿਣਾ ਇੱਥੇ ਤੁਸੀਂ ਸਾਡੇ ਮੁਲਾਜ਼ਮਾਂ ਤੋਂ ਇਹਨਾਂ ਨੂੰ ਬੰਦੇ ਭੇਜ ਤੂੰ ਕਰੇ ਜਨਾਬ ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ ਮੈਂ ਤੁਹਾਨੂੰ ਇੱਕ ਗੱਲ ਬੇਰੀ ਹੁਣ ਸੁਣ ਲਿਓ ਤੁਸੀਂ ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ ਬੇਨਤੀ ਮੇਰੀ ਸਨੋ ਸੁਣੋ ਮੇਰੀ ਬਦਲੀ ਹਮੇਸ਼ਾ ਮੇਰੇ ਥਾਣਿਆਂ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟਿਕਲ ਪ੍ਰੈਸ਼ਰ ਹੈ ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਸੂਲ ਬਣਾਇਆ ਹੋਇਆ ਹੈ ਵੀ ਜਿਹੜੇ ਮੇਰੇ ਊਸੂਲ ਹਨ ਮੈਂ ਊਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ ਐਮਐਲਏ ਸਭ ਤੁਸੀਂ ਵੀ ਜਾਣਦੇ ਹੋ ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸੌਂਹ ਪਵਾਈ ਗਈ ਨਾ ਸੰਵਿਧਾਨ ਦੀ ਸੌਂਹ ਖਵਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਕਰਨਾਂ ਹੈ ਉਹ ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੋਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਂਦਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁਣੋਂ ਤੁਹਾਡੇ ਧਿਆਨ ਚ ਆ ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ ਮੈਂ ਮਿਲਿਆ ਨਾ ਤੁਹਾਨੂੰ ਹਾਂ ਮੈਂ ਐਸੇ ਕਰਕੇ ਕਹਿੰਦਾ ਸਭ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ ਠੀਕ ਹੈ ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਚਾਹੇ ਕੋਈ ਕਸਬਾ ਪੈਂਦਾ ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ ਕੋਈ ਬੰਦਾ ਚਾਈਨਾ ਡੋਰ ਨਾ ਵੇਚੇ ਕੋਈ ਬੰਦਾ ਚੋਰੀ ਚਕਾਰੀ ਵਾਲਾ ਕੋਈ ਬੰਦਾ ਡਕੈਤੀ ਵਾਲਾ ਕੋਈ ਨਸ਼ੇ ਵਾਲਾ ਕੋਈ ਲੁੱਟਖੋਹਾਂ ਕਰਦਾ ਉਹ ਨਾ ਕਰੇ ਕੋਈ ਮੈਡੀਕਲ ਨਸ਼ਾ ਨਾ ਵੇਚੇ ਕੋਈ ਸੱਟਾਂ ਨਾ ਲਵਾਵੇ ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ ਤੁਹਾਡੇ ਧਿਆਨ ਚ ਐਮਐਲਏ ਸਾਹਿਬ ਕਰਵਾਈਆਂ ਸੀ ਨਹੀਂ ਸਰ ਕਰਵਾਈਆਂ ਸੀ ਨਾ ਮੈਂ ਜੋ ਪੁੱਛਦਾ ਦੇਖੋ ਤੁਸੀਂ ਘਰ ਰਾਤੀ ਬੰਦ ਕਰਾਤਾ ਤੁਸੀਂ ਗਰਮੀ ਕੱਢ ਲਿਓ ਤੁਸੀਂ ਗਰਮੀ ਕੱਢ ਲਿਓ ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਣੇ ਥਾਣੇ ਦੇ ਵਿੱਚ ਨਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਏਰੀਆ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ ਐਸਐਚਓ ਨੇ ਕੁਝ ਨਹੀਂ ਕੀਤਾ ਡੀਐਸਪੀ ਨੇ ਕੁਝ ਨਹੀਂ ਕੀਤਾ ਐਸਐਚਓ ਨੂੰ ਸਸਪੈਂਡ ਕਰੋ ਡੀਐਸਪੀ ਨੂੰ ਸਸਪੈਂਡ ਕਰੋ ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ ਜਦੋਂ ਪੁਲਿਸ ਕਰਦੀ ਕੁਛ ਦੀ ਤਨਖਾਣਾ ਕਾਦੀਆਂ ਨਹੀਂ ਲੈਂਦੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ ਤੁਹਾਡਾ ਸਤਕਾਰ ਹੈ ਮੇਰੇ ਕੋਲ ਪੰਚਾਇਤ ਬੈਠੀ ਹੈ ਪੰਚਾਇਤ ਦਾ ਵੀ ਸਤਕਾਰ ਹੈ ਉਹ ਰਾਜੂ ਆ ਮੁੰਡਾ ਪਿੰਡ ਚੋਂ ਹੈ ਜਿਹੜੇ ਜਿਹਦੇ ਜਿਹਦਾ ਬੱਚਾ ਪਤੰਗ ਉਡਾ ਰਿਆ ਸੀਗਾ ਮੈਂ ਪੰਚਾਇਤ ਦਾ ਵੀ ਸਤਕਾਰ ਕਰਦਾ ਤੁਹਾਡਾ ਵੀ ਕਰਦਾ ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫੇਰੀ ਹੈ ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵ ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ ਉਹ ਬੰਦਾ ਮਰ ਗਿਆ ਤਾਂ ਉਹ ਚਾਈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਆ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ ਇਸ ਕਰਕੇ ਮੇਰੀ ਮਜਬੂਰੀ ਹੈ ਜੀ ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਾ ਕਰੋ ਹੱਥ ਜੋੜ ਕੇ ਬੇਨਤੀ ਹੈ ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ ਨਾ ਸੀ ਵੜਨਾ ਤੁਹਾਡੇ ਨਾਲ ਕੁਝ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ ਕੋਈ ਚਾਈਨਾ ਡੋਰ ਵਿੱਚ ਕਿੰਨਾ ਲੱਗਣਾ ਹੈ ਕੋਈ ਕਾਰ ਜੁਰਮਾਨਾ ਆਪੂ ਕਾਰ ਜੁਰਮਾਨਾ ਤੂੰ ਪਰਚਾ ਕਰਨਾ ਪਰਚਾ ਵੀ ਕਰ ਠੀਕ ਹੈ ਤੇ ਆਪ ਦਾ ਟੈਚੀ ਜਕਰ ਬੰਦਮਤ ਨੂੰ ਭੇਜਦਾ ਤਨ ਮੈਂ ਦੱਸਦਾ ਕੋਈ ਕੋਈ ਨਹੀਂ ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ ਜੋ ਮਰਜੀ ਚੁਕਵਾ ਦਿਓ ਮੇਰਾ ਬੰਦ ਹੀ ਹੈ ਓਕੇ ਥੋੜਾ ਦੱਸੋ ਜੀ ਠੀਕ ਹੈ ਸਰਮਿੰਦਾ ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਵੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਜੀ ਤੁਹਾਡੀ ਰਾਈ ਗੱਲ ਦੇ ਹੁਣ ਸਰਪੰਚ ਸਾਹਿਬ ਇਹ ਦੱਸੋ ਸਰਮਿੰਦਾ ਜੀ ਪਰ ਅਸੀਂ ਪਿੰਡ ਲੈਵਲ ਤੇ ਉਹਨਾਂ ਦੇ ਨਾਲ ਖੜੇ ਆਣ ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ ਪਰ ਤੁਸੀਂ ਵੀ ਸਮਾਜਿਕ ਤੌਰ ਤੇ ਸਾਨੂੰ ਮਗਰ ਆਉਣਾ ਚਾਹੀਦਾ ਜੀ ਤੇ ਅਸੀਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਇਹਨਾਂ ਨੂੰ ਧੰਨਵਾਦ ਤੁਹਾਡਾ ਮੈਂ ਅਸਲ ਦੇ ਵਿੱਚ ਮਾਨ ਇਹ ਬਣਾਇਆ ਸੀ ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਕਿ ਚੈਨਾ ਡੋਰ ਵੇਚ ਰਿਹਾ ਜੀ ਵੇਚਣ ਵਾਲੇ ਤੇ ਜਿਹੜਾ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਤਾ ਨੁਕਸਾਨ ਹੋ ਗਿਆ ਮੈਂ ਇਹ ਚੀਜ਼ਾਂ ਅਨਾਉਂਸ ਕਰਵਾਇਆ ਸੀ ਇਹਨੇ ਕਿ ਮੈਂ 307 ਦੇ ਪਰਚੇ ਦਿਊਗਾ ਠੀਕ ਹੈ ਜੀ ਤੁਸੀਂ ਪੰਚਾਇਤੋਂ ਆਏ ਹੋ ਐਮਐਲਏ ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰਾਂ 'ਚ ਅਸੀਂ ਪਬਲਿਕ ਦੇ ਵੀ ਨੌਕਰਾਂ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ ਬਿਲਕੁਲ ਜੀ ਫਿਰ ਸਾਡੇ ਘਰ ਚੱਲਦੇ ਫੇਰ ਸਾਡੀਆਂ ਸਰਦਾਰੀਆਂ ਇਸ ਕਰਕੇ ਮੈਨੂੰ ਗੁੱਸਾ ਨਹੀਂ ਐਮਐਲਏ ਸਾਹਿਬ ਦੇ ਬੋਲਣ ਦਾ ਮੇਰੀਆਂ ਬਥੇਰੇ ਵੀ ਨਹੀਂ ਬਦਲੀਆਂ ਹੋਈਆਂ ਇੱਕ ਵਾਰੀ ਹੋਰ ਹੋ ਜੂਗੀ ਫ ਬਲਿਕ ਦੀ ਸੇਵਾ ਕਰਨੀ ਹੈ ਇਹਨਾਂ ਮੈਂ ਜ਼ਰੂਰ ਕਰੂੰਗਾ ਤੁਸੀਂ ਆਏ ਹੋ ਤੁਹਾਡਾ ਸਤਿਕਾਰ ਹੈ ਪੰਚਾਇਤ ਦਾ ਮੈਂ ਕਦੇ ਪੰਚਾਇਤ ਨਹੀਂ ਮੋੜੀ ਮੈਂ ਕਦੇ ਆਮ ਬੰਦਾ ਆ ਜੇ ਮੈਂ ਕਦੇ ਉਹ ਵੀ ਨਹੀਂ ਮੋੜਿਆ ਜਿੰਨੇ ਜੋਗਾ ਮੈਂ ਹੁੰਨਾ ਮੈਂ ਕਰਦੇ ਆ ਮੈਂ ਇਹਨਾਂ ਤੇ ਕੋਈ ਬਾਲਾ ਕਰੜਾ ਪਾਚਾ ਨਹੀਂ ਦਿੰਦਾ ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ ਠੀਕ ਹੈ ਜੀ ਚਾਇਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਇਆ ਕੀਤਾ ਜੀ ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਇਆ ਕੀਤਾ ਕਿ ਚਾਹੇ ਥੋੜੀ ਮਾਤਰਾ ਚ ਫੜੇ ਜਾਂ ਵੱਧ ਮਾਤਰਾ ਚ ਫੜੇਗਾ ਤਾਂ ਜੁਰਮਾਨਾ ਵੱਧ ਹੈ ਠੀਕ ਹੈ ਜੀ ਜੇ ਮੈਂ ਜਿਹਦਾ ਬੱਚਾ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ ਉਹਦੇ ਵਾਸਤੇ ਮੈਂ ਰੱਖਿਆ ਸੀ 50000 ਰੁਪਏ ਜੁਰਮਾਨਾ ਠੀਕ ਹੈ ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ ਹਾਂਜੀ ਮਾਫੀ ਮੰਗਾਉਂਗਾ ਪਬਲਿਕ ਪੱਤਰ ਤੇ ਇਹਨਾਂ ਤੋਂ ਬੁਲਾ ਲਓ ਬੰਦੇ ਤੁਹਾਡੇ ਆਡਾ ਧਰਮ ਸਿੰਘ ਬੁਲਾਓ ਧਰਮ ਸਿੰਘ ਜੀ ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਆ ਜੀ ਜੋ ਤੁਹਾਡਾ ਇਹ ਕੰਮ ਆ ਜੋ ਤੁਸੀਂ ਇਹ ਨਰਨਾ ਲਿਆ ਫੈਸਲੇ ਲੈ ਰਹੇ ਹੋ ਜੀ ਪਰ ਸਾਨੂੰ ਵੀ ਪਿੰਡ ਪੱਦਰ ਤੇ ਉਹਨਾਂ ਦੇ ਮੰਗਰੇਸ ਕਰ ਕਿਉਂ ਨਹੀਂ ਨਹੀਂ ਕੋਈ ਗੱਲ ਨਹੀਂ ਤੁਹਾਡਾ ਸਵਾਗਤ ਹੈ ਜੀ ਅਸੀਂ ਤੁਹਾਡੇ ਵਾਸਤੇ ਬੈਠੇ ਬੜੀ ਕਾਰਵਾਈ ਕਰੋ ਜੀ ਪਰ ਅਸੀਂ ਇਹ ਆਣੇ ਆ ਵੀ ਉਹਦਾ ਗਲਤ ਕੱਟਿਆ ਗਿਆ ਇਹ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ ਨਹੀਂ ਨਹੀਂ ਜਿਹੜੇ ਜਿਹਨਾਂ ਚੋਂ ਕਰ ਬੈਠੇ ਬੱਚੇ ਕਰ ਬੈਠੇ ਭੁਗਤ ਨਹੀਂ ਇਹਨਾਂ ਨੂੰ ਪੈ ਰਹੀ ਹੈ ਜੀ ਤੇ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜੀ ਜਿਹੜਾ ਬੰਦਾ ਕਰਦਾ ਹੈ ਨਾ ਹਾਂਜੀ ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੀ ਸੀ ਤੇ ਫ ਆ ਨਹੀਂ ਕਰਦੀ ਪੁਲਿਸ ਰਲਈ ਐ ਪੁਲਿਸ ਮਿਲੀ ਐ ਪਰ ਪੁਲਿਸ ਨਹੀਂ ਰਲਈ ਹੁੰਦੀ ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰ ਦਿੰਦਾ ਹਾਂਜੀ ਕਿਸੇ ਤਰ੍ਹਾਂ ਦਾ ਸਮਝ ਲਓ ਹੁਣ ਤੁਸੀਂ ਆ ਗਏ ਤੁਸੀਂ ਪੰਚਾਇਤ ਪੱਤਰ ਤੇ ਆਏ ਹੋ ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ ਪੰਚਾਇਤ ਆਈ ਐ ਹਾਂ ਪਿੰਡ ਦਾ ਬਣ ਜਾਂਦਾ ਹੈ ਹਾਂ ਬਣਦਾ ਹੈ ਨਾ ਹੁਣ ਐਮਐਲਏ ਸਾਹਿਬ ਬੋਲ ਕੇ ਠੀਕ ਐ ਸਾਨੂੰ ਗੁੱਸਾ ਨਹੀਂ ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ ਠੀਕ ਐ ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ ਬੋਲ ਕੇ ਕੋਈ ਗੱਲ ਨਹੀਂ ਹਾਂਜੀ ਨੇਕ ਚੰਦ ਜੀ ਆਵਾਜ਼ ਆਜੋ ਜੀ ਸਰ ਬਹੁਤ ਗਰਮ ਹੈ ਇਹਨਾਂ ਗੱਲਾਂ ਤੇ ਇਹਨਾਂ ਨੇ ਪਹਿਰਾ ਦਿੱਤਾ ਹੋਇਆ ਇਹ ਸੱਚ ਦਾ ਰ ਆ ਮੱਲਿਆ ਆਪਾਂ ਇਹਨਾਂ ਦੇ ਵਿੱਚ ਅੜਚਰਾ ਨਾ ਪਾਈਏ ਜੀ ਸਾਨੂੰ ਵੀ ਅਸੀਂ ਵੀ ਇਸ ਗੱਲ ਤੋਂ ਸ਼ਰਮਿੰਦੇ ਆ ਸਰਪੰਚ ਸਾਹਿਬ ਅਸੀਂ ਗਾਤ ਆਵਾਜ਼ ਆਜੋ ਹੁਣ ਕਮਾਈ ਹੋਰ ਕਮਾਜ ਹੈਗੀ ਆ ਦੁਕਾਨਦਾਰੀ ਹੈਗੀ ਆ ਹਾਂਜੀ ਤੁਸੀਂ ਵੀ ਬੇਟੇ ਨੂੰ ਸਮਝਾਓ ਬੱਚਿਆਂ ਨੂੰ ਨਹੀਂ ਗਾਤ ਨਹੀਂ ਲਿਆਕ ਦੇਣਾ ਹਾਂ ਸਰਪੰਚ ਸਾਹਿਬ ਇੱਕ ਹੋਰ ਚੀਜ਼ ਦੇਖੋ ਹੁਣ ਨੇਕ ਚੰਦੂ ਤੁਸੀਂ ਜਾਣਦੇ ਆ ਨਾ ਜਾਣਦੇ ਆ ਜੀ ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਦਾ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ ਦੁਕਾਨ ਨਹੀਂ ਇਹਦਾ ਇੱਕ ਬਹੁਤ ਵੱਡਾ ਸਟੋਰ ਹੈ ਪੁਰਾਣਾ ਕੰਮ ਕਰਦੇ ਦਾਦੇ ਪਰਦਾਦੇ ਦਾਦੇ ਪਰਦਾਦੇ ਹਾਂ ਜੀ ਇਹ ਬੰਦੇ ਆ ਮੈਨੂੰ ਪਤਾ ਹੈ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50000 ਤੋਂ ਵੱਧ ਰੁਪਿਆ ਲੈ ਕੇ ਉੱਠਦਾ ਇਹ ਜੀ ਜੀ ਸਾਰੇ ਦਿਨ ਦੀ ਵਟਤ ਪਤਾ ਜੀ ਹਾਂ ਜੇ ਇਹ 5% ਵੀ ਵੈਸੇ 5% ਕਮਾਈ ਕਿਉਂ ਕਰਦਾ ਨਹੀਂ ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50 50% ਤੱਕ ਜੇ ਇਹ 10% ਵੀ ਕਮਾਈ ਕਰਦਾ ਹੋਇਆ ਨਾ ਤਾਂ ਇਹ 5000 ਰੁਪਿਆ ਇਮਾਨਦਾਰੀ ਦਾ ਲੈ ਕੇ ਆਉਂਦੀ ਦੁਕਾਨ ਤੋਂ ਸ਼ਾਮ ਨੂੰ ਉੱਠਦਾ ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ ਉਹ ਜਿਹਦੇ ਵਿਚਾਰੇ ਤੇ ਜਿਹਦੇ ਗਰਦਨ ਕੱਟੀ ਗਈ ਉਹ ਮੀਡੀਅਮ ਕਲਾਸ ਦਾ ਬੰਦਾ ਹੈ ਉਹ ਹਾਈ ਗੱਲ ਹੈ ਜੀ ਠੀਕ ਹੈ ਉਹਦੇ ਚਾਰ ਪੰਜ ਬੱਚੇ ਆ ਨਿੱਕੇ ਨਿੱਕੇ ਤਿੰਨ ਇੱਕ ਚਾਰ ਹੈ ਮੈਨੂੰ ਕਨਫਰਮ ਨਹੀਂ ਉਹ ਹਾਂ ਜੀ ਹੁਣ ਅਸੀਂ ਬੱਚੇ ਪਾਲਦੇ ਨਾਲ ਉਹਦੇ ਹਾਂ ਬੱਚੇ ਬੱਚੇ ਲੋਕਾਂ ਨੂੰ ਜ਼ਹਿਰ ਦੇ ਕੇ ਥੋੜੋ ਪਾਲਣੇ ਯਾਰ ਤੇਰੀ ਬੋਲੀ ਹਜੇ ਵੀ ਨਹੀਂ ਬਦਲਦੀ ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ ਮੈਂ ਐਮਐਲਏ ਸਾਹਿਬ ਦੀ ਕਾਲ ਆਈ ਹੈ ਠੀਕ ਹੈ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲ ਗਏ ਹੋ ਸਕਦਾ ਉਹ ਨਹੀਂ ਗਰਮੀ ਦੇ ਵਿੱਚ ਮੇਰੀ ਬਦਲੀ ਕਰਵਾਉਣ ਕੋਈ ਗੱਲ ਨਹੀਂ ਅਸੀਂ ਤਾਂ ਨੌਕਰੀ ਕਰਨੀ ਹੈ ਪਬਲਿਕ ਸਰਵੈਂਟ ਹੈ ਹੋਰ ਥ ਪਰ ਤੇਰੀ ਬੋਲੀ ਤਾਂ ਹੌਣ ਚੋ ਕਿਲਾ ਨਹੀਂ ਸੇੜ ਤੇਰੇ ਨਿਕਲਿਆ ਹਜੇ ਠੀਕ ਹੈ ਬੱਚੇ ਪਾਲਣ ਦੇ ਬੱਚੇ ਪਾਲਣ ਦਾ ਕਿਹੜਾ ਤਰੀਕਾ ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ ਲੋਕਾਂ ਦੀਆਂ ਗਰਦਮਾਂ ਘਟ ਘਟ ਤੋਂ ਹੀ ਬੱਚੇ ਪਾਲਨੇ ਅੱਗੇ ਹੁੰਨ ਚੱਲ ਸਾਰ ਅੱਗੇ ਤੋਂ ਉਹਨਾਂ ਨੂੰ ਜੀ ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ ਮੈਂਬਰ ਸਾਹਿਬ ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠਦਾ ਇਹ 5000 ਰੁਪਏ ਘੱਟੋ ਘੱਟ ਬਚਾ ਕੇ ਉੱਠਦਾ ਸ਼ਾਮ ਨੂੰ ਆਪਦੇ ਦੁਕਾਨ ਦੇ ਗੱਲੇ ਦੇ ਵਿੱਚੋਂ ਹਾਂ ਜੀ ਸਹੀ ਇੱਕ ਉਹ ਲੋਕ ਹੈ ਜਿਹੜੇ ਵਿਚਾਰੇ 300 400 500 ਰੁਪਏ ਤੇ ਦਿਹਾੜ 30 ਦੇ 30 ਦਿਨ ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਮੈਂਬਰ ਸਾਹਿਬ ਕਿ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ ਜੇ 20 ਦਿਨ 22 ਦਿਨ ਲੱਗੀ ਨਾ ਤਾਂ ਉਹਨਾਂ ਦਾ 10 ਤੋਂ 12000 ਰੁਪਏ ਮਹੀਨਾ ਬਣਦਾ ਤੇ ਪਿੱਛੇ ਪਰਿਵਾਰ ਹੁੰਦੇ ਪਤਾ ਨਹੀਂ ਚਾਰ ਜੀਆਂ ਦੇ ਕਿ ਪੰਜਾਂ ਦੇ ਕਿ ਸੱਤਾਂ ਦੇ ਉਹ ਬੰਦੇ ਟਾਈਮ ਪਾਸ ਕਰਦੇ ਆ ਨਾ ਕਰਦੇ ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ ਚਾਈਨਾ ਡੋਰ ਇਹ ਕਿਉਂ ਵੇਚਦੇ ਆ ਜੇ ਇਹ ਸੁਧਾਰਨ ਡੋਰ ਵੇਚਦੇ ਨਾ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ ਚਾਹੇ ਕਿਤੋਂ ਹੋਰ ਆ ਗਈ ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪਰਤਾਰ ਕੇ ਰੱਖੀਆਂ ਹੁੰਦੀਆਂ ਉਤੋਂ ਇਹਨਾਂ ਨੂੰ 100 100 150 ਰੁਪਏ ਦਾ ਗੱਟੂ ਮਿਲਣਾ 100 ਤੋਂ ਘੱਟ ਵੀ ਮਿਲ ਜਾਂਦਾ ਜਿਹੜੀ ਮਾੜੀ ਐ ਇਹਨਾਂ ਦਾ ਉਹ ਵਿਕਦਾ 2 250 ਦਾ ਅੱਛਾ ਅੱਛਾ ਚਾਈਨਾ ਡੋਰ ਇਹਨਾਂ ਨੂੰ ਮਿਲਦੀ ਐ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ ਜਦੋਂ ਇਹਨਾਂ ਨੇ ਵੇਚਣੀ ਐ ਨਾ ਉਹ 2 250 ਵਾਲਾ ਗੱਟੂ ਜਿਹੜਾ ਇਹੋ 1000 ਤੋਂ 1500 ਦਾ ਵ ਇਹ ਤਾਂ ਗੱਲ ਹੈਗੀ ਠੀਕ ਹੈ ਇੱਕ ਪਾਸੇ ਤੁਸੀਂ ਲੋਕਾਂ ਤੋਂ 5-5 7-7 ਗੁਣਾ ਪੈਸੇ ਵਸੂਲ ਰਹੇ ਹੋ ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਲੋਕਾਂ ਦਾ ਜੀ ਠੀਕ ਹੈ ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ ਠੀਕ ਹੈ ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ ਹਾਂਜੀ ਠੀਕ ਹੈ ਤੜਕੇ ਤੱਕ ਉਹ ਕੀ ਕਾਰਵਾਈ ਪਹੁੰਚਗੇ ਅਜੇ ਮੇਰੀ ਤਾਂ ਪਹਿਲੀ ਵਾਰੀ ਹੈ ਇਹੋ ਜੇ ਕੇਸ ਦੇ ਵਿੱਚ ਉਹਨਾਂ ਵਾਸਤਾ ਪੈ ਰਹੇ ਕਿਉਂਕਿ ਮੈਂ ਤਾਂ ਜੀ ਮੇਰੇ ਤਾਂ ਹਫਤਾ ਵੀ ਨਹੀਂ ਹੋਇਆ ਇੱਥੇ ਆਇਆ ਇਹਨੂੰ ਹੂੰ ਹੂੰ ਤੇ ਆਉਂਦਿਆ ਮੈਸਰਪੰਨ ਸਾਹਿਬ ਨੂੰ ਦੱਸਤਾ ਹਾਂ ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲੂੰਗਾ ਕੋਈ ਗੱਲ ਨਹੀਂ ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ ਕਿਉਂਕਿ ਮੈਂ ਉਹੋ ਜਿਹੀ ਗਲਤੀ ਕਰਦੀ ਨਾ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਮਾਫੀ ਮੰਗਾ ਇੱਕ ਚੀਜ਼ ਦਾ ਧਿਆਨ ਰੱਖਣਾ ਐਨਾਊਂਸਮੈਂਟ ਯਾਦ ਹੈ ਮੈਂ ਕਰਵਾਈ ਹੋਈ ਸੀ ਹੈਗੀ ਕੰਨ 'ਚ ਹਾਂਜੀ ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਚਾਈ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਖਰੀਦਣ ਵਾਲੇ ਵਾਸਤੇ ਮੈਂ 50000 ਦਾ ਜੁਰਮਾਨਾ ਰੱਖਿਆ ਸਰਪੰਚ ਸਾਹਿਬ ਉਹਨਾਂ ਨਾਲ ਮੈਂ ਗੱਲ ਕਰੂੰਗਾ ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੋਗ ਲਿਖਤ ਪੜਤ ਕਰਕੇ ਬੰਦੇ ਜੀ ਸਾਹਬ ਨਹੀਂ ਨਹੀਂ ਕੋਈ ਨਹੀਂ ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰ ਮੈਂ ਤੁਹਾਡੇ ਨਾਲ ਨਹੀਂ ਕਰਨੀ ਠੀਕ ਤੁਹਾਡੇ ਨਾਲ ਮੈਂ ਨਹੀਂ ਕਰਨੀ ਸੇਟ ਜੀ ਹਾਂ ਜੀ ਮੈਂ 1 ਲੱਖ ਰੁਪਇਆ ਅਨਾਉਂਸ ਕਰਵਾਇਆ ਹੋਇਆ ਚైనా ਡੋਰ ਵੇਚਣ ਵਾਲਿਆ ਹਾਂ ਸਾਡੀ ਬਥੇਰੀ ਵੇਚੀ ਹੈ ਬਥੇਰੀ ਮੈਂ ਕਢਾ ਕੇ ਲਾਵਾਂ ਗੱਟੇ ਕਿੰਨੇ ਚੋਹ ਸੀ ਇੰਚ ਦੀ ਕਮਾਈ ਮੈਂ ਗੱਟੇ ਕਢਾ ਲਿਆ ਫਿਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾਦੇ ਤੇ ਵੀ ਕਿੰਨੇ ਗੱਟਿਆਂ ਚ ਪਈ ਸੀਗੀ ਤੇ ਵੇਚੇ ਕਿੰਨੇ ਹੋਣਗੇ ਬਾਜਾ ਵੇਚੇ ਕਿੰਨੇ ਹੋਣਗੇ ਹੁਣ ਤੱਕ ਨਹੀਂ ਹਾਂ ਜੀ ਠੀਕ ਹੈ ਬਥੇਰਾ ਗਲ ਵੱਡਿਆ ਲੋਕਾਂ ਦਾ ਤੁਸੀਂ ਪਹਿਲੀ ਗਲਤੀ ਸੀ ਜੀ ਸੇਠ ਜੀ ਪਹਿਲੀ ਗਲਤੀ ਨਹੀਂ ਸੀ ਮੈਨੂੰ ਸਾਰੀ ਰਿਪੋਰਟ ਹੁੰਦੀ ਹੈ ਮੈਂ ਤੁਹਾਡੀ ਦੁਕਾਨ ਤੇ ਕਿਉਂ ਗਿਆ ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਹੈ ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਦਿਓ ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾਂ ਤਾਂ ਧਰਮ ਸੋ ਬਰਾੜਦਾ ਕਿਉ ਮੈਨੂੰ ਉੱਤੀ ਕਰ ਗਈ ਸਾਰੇ ਖੈਰ ਚੀਕ ਗਈ ਹੁਣ ਫਿਰ ਵੇਚਣੀ ਹੈ ਨਹੀਂ ਜੀ ਨਹੀਂ ਜੀ ਫਿਰ ਇਹਨੂੰ ਛੱਡ ਦੇ ਜੁਰਮਾਨੇ ਨਾਲ ਤੇਰੇ ਤੇ ਦੇ ਦਾਂ 307 ਦਾ ਪਰਚਾ ਫਿਰ ਵੇਚ ਲੇਗਾ ਯਾਰ ਸ਼ਰਮ ਲਈ ਤੁਸੀਂ ਲੋਕਾਂ ਨੇ ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ ਐਮਐਲਏ ਸਾਹਿਬ ਮੈਨੂੰ ਗਰਮ ਬੋਲ ਕੇ ਮੈਂ ਉਹਨਾਂ ਦਾ ਸਤਿਕਾਰ ਕਰ ਰਿਹਾ ਤੂੰ ਹਲੇ ਕਹਿੰਦਾ ਸਾਰਾ ਸ਼ਹਿਰ ਵੇਚਦਾ ਨਹੀਂ ਨਹੀਂ ਸਰ ਮੈਂ ਤਾਂ ਮੈਂ ਇਹਨਾਂ ਦੀ ਅਗਰਕੇ ਕਹਿੰਦਾ ਵੀ ਆਪਣੇ ਨਾਲ ਆਏ ਸਾਰੀ ਪੰਚਾਇਤ ਹੀ ਆਈ ਲੋਕ ਤਾਂ ਲोटा खोहा ਵੀ ਕਰ ਲੋਕ ਤਾਂ ਲोटा खोहा ਵੀ ਕਰ ਦੇ ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲਾ ਕੇ ਲੇਖਨ ਜੀ ਜਿਦਾਈ ਨਾ ਕਰੋ ਛੱਡ ਦੇ ਇਸ ਗੱਲ ਨੂੰ ਤੁਸੀਂ ਇਹਦੇ ਟਾਣ ਚ ਕਿੱਲਾ ਜੀ ਇਹਨੇ ਉੱਥੋਂ ਵੀ ਕਿਹਾ ਸੀਗਾ ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ ਚ ਐ ਇਹੋ ਜੇ 20 ਥਾਣੇਦਾਰ ਆਏ 20 ਗਏ ਜਾਂਦਾ ਸਾਰੀ ਗੱਲ ਇਹ ਕਹਿ ਕੇ ਵੇਚਦਾ ਸੀ ਇਹ ਸਾਰੇ ਕੁ ਬੇਨਤੀ ਆਈ ਤੀਨੇ ਤਾਂ ਬਹੁਤ ਰੁਪਏ ਕਮਾਏ ਆਈ ਮੇਰੇ ਵਾਲਾ ਜੁਰਮਾਨਾ ਇਹਨੂੰ ਪਾ ਦੇ ਯਾਰ ਮੇਰੇ ਕੋਲ ਮਜ਼ਾਕ ਵਾਲਾ ਕੰਮ ਨਹੀਂ ਗੱਲ ਹੀ ਹੈਗੀ ਠੀਕ ਹੈ ਕਿਉਂ ਪਾ ਦੇ ਤੇਰਾ ਵਾਲਾ ਜੁਰਮਾਨਾ ਪਤੰਗ ਪਤੰਗ ਤੇਰਾ ਜਵਾਬ ਕਿੱਥੋਂ ਆਉਂਦਾ ਸੀ ਕਿ ਇਹਦਾ ਦਿਹਾੜੀਦਾਰ ਬੰਦਾ ਜੀ ਦਿਹਾੜੀਦਾਰ ਕੋਲੇ ਤੇਰੇ ਕੋਲੇ ਕਿੰਨੇ ਗੱਟੂ ਕਿੰਨੇ ਦੇ ਵਿੱਚ 1000 ਦਾ ਕਿ 1500 ਦਾ ਮੈਨੂੰ 1200 ਦਾ ਲਾਇਆ 1200 ਦਾ ਲਾਇਆ ਹਾਂ ਤੇ ਦਿਹਾੜੀਦਾਰ ਕੋਲ ਮੋਟਿਵ ਮੈਨੂੰ ਇਹੋ ਜਿਹੀਆਂ ਚੀਜ਼ਾਂ ਰਾਜੂ ਪਸੰਦ ਨਹੀਂ ਆ ਠੀਕ ਹੈ ਠੀਕ ਹੈ ਮੈਂ ਸਤਿਕਾਰ ਕਰਦਾ ਚਾਹੇ ਆਮ ਹੋਵੇ ਚਾਹੇ ਖਾਸ ਹੋਵੇ ਠੀਕ ਹੈ ਇਹ ਮਜ਼ਾਕੀਆਂ ਗੱਲਾਂ ਮੈਨੂੰ ਨਹੀਂ ਪਸੰਦ ਜਦੋਂ ਮੈਂ ਆਪਣੇ ਸੀਰੀਅਸ ਮੋਡ 'ਚ ਬੈਠਾ ਹਾਂ ਠੀਕ ਹੈ ਜੁਰਮਾਨਾ ਲੱਗੂਗਾ ਹਾਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲਊਗਾ ਜੁਰਮਾਨਾ ਲੱਗੂਗਾ ਤੈਨੂੰ ਵੀ ਲੱਗੂਗਾ ਇਹਨੂੰ ਵੀ ਲੱਗੂਗਾ ਲਿਖਾ ਕੇ ਲਊਗਾ ਇੱਥੇ ਬਕਾਇਦਾ ਤੁਹਾਡੇ ਕੋਲ ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤੁਹਦ ਮਾਫੀ ਨਹੀਂ ਹੈ ਠੀਕ ਹੈ ਸਰਪੰਚ ਸਾਹਿਬ ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਆ ਗਿਆ ਉਹਨੂੰ ਕੋਈ ਗੱਲ ਨਹੀਂ ਮੈਂ ਕੋਈ ਗੱਲ ਨਹੀਂ ਬੰਦੇ ਖਿਆਲ ਰੱਖਿਓ ਜੀ ਹਾਂ ਮੈਂ ਨਹੀਂ ਆ ਗਿਆ ਤੁਸੀਂ ਬੈਠੋ ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ ਠੀਕ ਹੈ ਰਾਮ ਸਿੰਘ ਜੀ ਜੀ ਇਹਨਾਂ ਨੂੰ ਬਿਠਾਓ ਜੇ ਇਹਨਾਂ ਨੂੰ ਵੀ ਚਾਹ ਪਾਣੀ ਪੁੱਛ ਲਓ ਜੇ ਚਾਹੀਦਾ ਕੁਝ ਤੇ ਇਧਰ ਸਰਪੰਚ ਸਾਹਿਬ ਹੋਰਾਂ ਨੂੰ ਵੀ ਪਾਣੀ ਵੀ ਪਿਆਓ ਚਾਹ ਵੀ ਪਿਆਓ ਹੋਰ ਤੇ ਕੁਝ ਮਗਾ ਲਓ ਖਾਣ ਵਾਸਤੇ ਚਲੋ ਕਾਕੇ ਠੀਕ ਹੈ